ਕੇ ਲੈ ਕੇ ਜਾਂਦਾ ਕਿ ਜਾਂ ਕਾਟੂ ਵਾਲੇ ਖਰੀਦੇ ਆ ਉਹ ਹੁਣੇ ਦੀ ਕਿਸਮਤ ਆ ਹਨਾ ਪਤਾ ਨਹੀਂ ਕਿੱਧਰ ਨੂੰ ਜਾਣੀ ਆ ਇਹ ਪਰ ਝੋਟੀ 'ਚ ਕੋਈ ਤਥਾ ਨਹੀਂ ਹੈਗੀ ਕੱਦ ਕਾਠ ਬਾਦੀਵੰਤਰ ਬਹੁਤ ਜ਼ਿਆਦਾ ਚੰਗੀ ਆ ਸਿੰਘਾਂ-ਸਿੰਘਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਹੈਗੀ ਤੇ ਦੋਸਤੋ ਬਹੁਤ ਵਧੀਆ ਝੋਟੀਲੀ ਲੀਰਾਵੀ ਦੀ ਗੜੀ ਹੈਗੀ ਕਾਟੂ ਮਾਲ ਦੇ ਵਿੱਚ ਪਤਾ ਨਹੀਂ ਦੱਬਾਈ ਹੋਊਗੇ ਚਣਾਂ ਇਹ ਹੈਗੇ ਤਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਆ ਸਾਰਿਆਂ ਦਾ ਧਾਲੀਵਾਲ ਡੇਰੀ ਫਾਰਮ ਦੇ ਉੱਤੇ ਦੋਸਤੋ ਅੱਜ ਆਪਾਂ ਪਹੁੰਚੇ ਹੋਏ ਆਂ ਪਸ਼ੂ ਮੰਡੀ ਰਾਮਪਰਾਪੂਲ ਜਿਹੜੀ ਕਿ ਮਹੀਨੇ ਦੇ ਵਿੱਚ ਇੱਕ ਵਾਰੀ ਲੱਗਦੀ ਹੈਗੀ ਤੇ ਪੂਰੀ ਟਾਪ ਦੀ ਮੰਡੀ ਹੈਗੀ ਤੇ ਇੱਥੇ ਕਾਟੂਮਾਲ ਦੇ ਵਿੱਚ ਤੁਹਾਨੂੰ ਆਪਾਂ ਦਿਖਾਉਨੇ ਆਂ ਕਿ ਝੋਟੀਆਂ, ਕਟੀਆਂ, ਟੋਕੜ ਗੱਬਣ ਮੱਝਾਂ ਹਰੇਕ ਤਰ੍ਹਾਂ ਦਾ ਹੀ ਮਾਲ ਹੁੰਦਾ ਤੇ ਕੁਝ ਸੇਲ ਲਈ ਵੀ ਭਰਾ ਲੈ ਕੇ ਆਉਂਦੇ ਇੱਧਰ ਖੜਾ ਲੈਂਦੇ ਹੈਗੇ ਤੇ ਕੁਝ ਕੱਟਣ ਵਾਲਿਆਂ ਕੋਲ ਵੀ ਹੁੰਦੇ ਆਂ ਤੁਹਾਨੂੰ ਆਪਾਂ ਨਿਗਾਹ ਮਾਰਾ ਦਿੰਨੇ ਆਂ ਬਹੁਤ ਮਾਲ ਪਹੁੰਚਿਆ ਵਾ ਜੀ ਇੱਧਰ ਕਟੀਆਂ ਖੜੀਆਂ ਤੁਸੀਂ ਦੇਖ ਸਕਦੇ ਹੋ ਤੇ ਤਨ ਕਟਟੇਗਾ ਇਧਰ ਆਹ ਓਡਾ ਬਲ ਲੱਗਦਾ ਕਹਿੰਦਾ ਕਿਸੇ ਲਾਇਆ ਕਹਿੰਦਾ ਇਕੱਠੀ ਦੇ ਮੇਲ ਲੱਗੇ ਮੈਂ ਖਾ ਮਤ ਲਾਇਆ ਕਹਿੰਦਾ ਮੈਂ ਤਨ ਕਟਟੇਗਾ ਇਧਰ ਕੜੰਗਾ ਇਹ ਕੋਸ਼ ਇਧਰ ਜਰਾ ਆਸੀ ਆ ਬਾਜੀ ਜਰਾ ਗੁਰਦਾਸ ਸਾਹਿਬ ਇਧਰ ਨੀਰ ਕੇ ਥੋੜੇ ਨਾਲ ਲੱਗਾ ਇਧਰ ਇਹ ਟੋਕੜ ਘੱਪਣ ਹੋਣੀਆਂ ਮੇਰੇ ਖਿਆਲ ਦੇ ਨਾਲ ਜਾਂ ਟੋਕੜ ਹੋਣੀਆਂਗੀ ਬਹੁਤ ਮਾਲ ਆ ਚੰਗੀਆਂ ਚੰਗੀਆਂ ਝੋਟੀਆਂ ਮੰਡੀ ਦੇ ਉੱਤੇ ਪਹੁੰਚ ਲਿਆ ਆਹ ਦੇਖ ਸਕਦੇ ਹੋ ਇਹਦਾ ਕਦ ਕੜ ਬਹੁਤ ਆਗਾ ਕੋਈ ਗੱਲ ਨਹੀਂ ਪੁੱਛਣ ਨੂੰ ਜਿਉਂ ਦੇਖੋ ਬਹੁਤ ਵੱਡੇ ਡਾਂਚੇ ਜਿਹੜੇ ਟੋਕੜ ਹੋਣੀ ਹੈ ਡਾਲਰ ਡਾਲਰ ਉਹ ਤਾਰੀ ਓਏ ਉਹ ਤਾਰੀ ਓਏ ਉਹ ਤਾਰੀ ਓਏ

ਇੱਧਰ ਖੜੀ ਆ ਬੱਚੇ ਵਾਲੀ ਟੋਕੜਾਂ ਹਸ ਤੋਰ ਕਿੱਥੇ ਗਿਰੇ ਹੋਈ ਚੀਕਣ ਦੋ ਕਟੀਆਂ ਇੱਧਰ ਖੜੀਆਂ ਗਈਆਂ ਇੱਕ ਕਟਾਗਾ ਇੱਕ ਕੱਟੀ ਹੈਗੀ ਇੱਧਰ ਪੂਰੀ ਹੈ ਆਹ ਨਹੀਂ ਭਾਈ ਇੱਧਰ ਦੇ ਦੋ ਕਟੀਆਂ ਇੱਧਰ ਖੜੀਆਂ ਆ ਮੇਰੇ ਨਾਲ ਕਿ ਗੱਟੀ ਆ ਜੀ ਆ ਮੇਰੇ ਦਾ ਬਸ ਕਟੂ ਵਾਲੇ ਲੈ ਕੇ ਖਰੀਦ ਕੇ ਆ ਲੈ ਜਲਦੇ ਇੱਧਰ ਨਾਲ ਕੱਟੀ ਆ ਮੇਰੇ ਦਾ ਨੀਜੀਰਾ ਵੀ ਦੀ ਤੇ ਤਿੰਨ ਚਾਰ ਕਟੀਆਂ ਇੱਧਰ ਖੜੀਆਂ ਗਈਆਂ ਦੋ ਇੱਧਰ ਖੜੀਆਂ ਗਈਆਂ ਤੇ ਜਰਸੀ ਖੜੀ ਹੈਗੀ ਤੇ ਤਿੰਨ ਚਾਰ ਕਟੀਆਂ ਇੱਧਰ ਖੜੀਆਂ ਬਟਰੀ ਵੀ ਕੱਟੀ ਹੋਏ ਕਿੰਨੇ ਬਹਿਬਾਨਾ ਫਰੇਰੇ ਹੈ ਹੈਲੋ ਆ ਝੋਟੀ ਆ ਇਹ ਬੰਦਾ ਝੋਟੀ ਤੁਸੀਂ ਦੇਖ ਸਕਦੇ ਹੋ ਦੋਸਤੋ ਬਹੁਤ ਵਧੀਆ ਝੋਟੀ ਨੀਲੀ 라ਵੀ ਦੀ ਖੜੀ ਹੈਗੀ ਕਾਟੂ ਮਾਲ ਦੇ ਵਿੱਚ ਪਤਾ ਨਹੀਂ ਦੱਬਾਈ ਹੋਊ ਵੇਚਣਾ ਇਹ ਹੈਗੀ ਇਹ ਕਣੀ ਕਾਟੂ ਮਾਲ ਚ ਨੀ ਲੀਰਾਵੀ ਦੀ ਝੋਟੀ ਆ ਦੋਸਤੋ ਬਹੁਤ ਸੋਹਣੀ ਵਪਾਰ ਦਾ ਕੰਮ ਆ ਬਾਈ ਵਪਾਰ ਲੈਣ ਚ ਵੇਚਣ ਆਏ ਆਗੇ ਤੇ ਹੁਣ ਦੇਖੋ ਇਹ ਵੀ ਕੋਈ ਖਰੀਦ ਕੇ ਲੈ ਕੇ ਜਾਂਦਾ ਕਿ ਜਾਂ ਕਾਟੂ ਵਾਲੇ ਖਰੀਦਦੇ ਆ ਉਹ ਹੁਣ ਇਹਦੀ ਕਿਸਮਤ ਆ ਹਨਾ ਪਤਾ ਨਹੀਂ ਕਿੱਧਰ ਨੂੰ ਜਾਣੀ ਆ ਇਹ ਤੇ ਝੋਟੀ 'ਚ ਕੋਈ ਤਥਾ ਨਹੀਂ ਹੈਗੀ ਕੱਦ ਕਾਠ ਬਾਦੀ ਬੰਤਰ ਬਹੁਤ ਜ਼ਿਆਦਾ ਚੰਗੀ ਆ ਸਿੰਘਾਂ-ਸਿੰਘਾਂ ਦੀ ਕੁਆਲਿਟੀ ਬਹੁਤ ਜ਼ਿਆਦਾ ਸੋਹਣੀ ਆਗੀ ਮਾਰਕਿੰਗ ਵੀ ਇਹਦੀ ਪ੍ਰੋਪਰ ਆਗੀ ਬਹੁਤ ਚੰਗੀ ਝੋਟੀ ਆ ਦੇਖੋ ਇਹਦੀ ਕਿਸਮਤ 'ਚ ਕੀ ਆਗਾ ਉੱਜੇ ਇੱਧਰ ਕਟਿੰਗਾ ਖੜੰਗਾ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇੱਧਰ ਦੇਖ ਸਕਦੇ ਆ ਛੋਟੀ ਵੀ ਚੰਗੀ ਹੈਗੀ। ਇੱਧਰ ਮੀਣੀ ਖੜੀ ਆ। ਇੱਕ ਬੋਲਾ ਖੜਾ ਆਗਾ ਇੱਧਰ ਦੇਖ ਸਕਦੇ ਹੋ। ਆ ਝੋਠਾ ਖੜਾ ਆਗਾ। ਤੇ ਆ ਮੀਣੀ ਦੇ ਨਾਲ ਬੱਚਾ ਹੋਣਾ ਛੋਟਾ ਮੇਰੇ ਘਰ ਨਾਲ ਕਿਸੇ ਨੇ ਟੋਕੜ ਟਾਕੜ ਵੇਚਤੀ ਹੋ ਸਕਦਾ ਗੱਭਣ ਹੀ ਹੋਵੇ ਤੇ ਬੱਚਾ ਛੋਟਾ ਕੱਟਾਗਾ ਕੱਟੇ ਨਾਲ ਤਾਂ ਚਲੋ ਇਸੇ ਕੰਮ ਹੀ ਰਾਹ ਰਾ ਹੀ ਜਾਣਾ ਹੈ ਬਾਕੀ ਇਧਰਲੇ ਪਾਸੇ ਵੀ ਤੁਸੀਂ ਦੇਖ ਸਕਦੇ ਹੋ ਦੋਸਤੋ ਕਾਰਟੂਮ ਵਾਲੀ ਖਟਾ ਸਾਰਾ ਤੇ ਇਹਦੇ ਵਿੱਚ ਵੀ ਪਸ਼ੂ ਚੰਗੇ ਹੁੰਦੇ ਆ ਛੋਟੇ ਛੋਟੇ ਜਾਨਵਰ ਵੀ ਹੁੰਦੇ ਆ ਜਿਵੇਂ ਉਧਰ ਖੜੀ ਹੈ ਪਤਾ ਨਹੀਂ ਕੱਟੀ ਹੈ ਕਿ ਨਹੀਂ ਕੱਟਾ ਨਾਲ ਆ ਮੱਝ ਦੇ ਪੂਰਾ ਕੱਟਾ ਦੇਖ ਸਕਦੇ ਤੁਸੀਂ ਇਹ ਵੀ ਵਿਚਾਰਾ ਕਟੂ ਦੇ ਵਿੱਚ ਹੀ ਹੈ ਬਾਕੀ ਕਾਫੀ ਰਸ ਹੁੰਦਾ ਹੈਗਾ ਆਰਾਮਪਰਾ ਮੰਡੀ ਦੇ ਉੱਤੇ ਕਟੀਆਂ ਝੋਟੀਆਂ ਰੇਹਕ ਤਰ੍ਹਾਂ ਦੀ ਹੁੰਦਾ ਹੈਗਾ ਆਹ ਵੇ ਆ ਵੀ ਝੋਟੀ ਚੰਗੀ ਹੈਗੀ ਦੇਖੋ ਆਹ ਪਾਲੇ ਜਿਹੜੇ ਕੋਟ ਨੇ ਲਈਏਗਾ ਆਹ ਤਰ੍ਹਾਂ ਵੇਰੀ ਆਹ ਵੇ ਆ ਝੋਟੀ ਕਿੰਨੀ ਚੰਗੀ ਹੈਗੀ ਬਣਨ ਵਾਲੀ ਹੈ ਜਮਾ ਆਵੀ ਝੋਟੀ ਜਮ੍ਹਾਂ ਬਾਨਣ ਵਾਲੀ ਹੈਗੀ ਸਾਰੀਆਂ ਝੋਟੀਆਂ ਬਹੁਤ ਚੰਗੀਆਂ ਆ ਗਈਆਂ ਦੇਖੋ ਸਿੰਘ ਸੁੰਗ ਵਾਲੇ ਪੱਖ ਤੋਂ ਸਾਰੇ ਪੱਖਾਂ ਤੋਂ ਹੀ ਬਹੁਤ ਚੰਗੀਆਂ ਆ ਗਈਆਂ ਇੱਕ ਆ ਘੜੀਆਂ ਕੱਟੀ ਦੇਖੋ ਉਹ ਗੱਟੀਆਂ ਹੋਵੇ ਆ ਇਧਰ ਕੱਟੀ ਖੜੀ ਇੱਕ ਇਧਰ ਝੋਟੀ ਕਟੀਆਂ ਝੋਟੀਆਂ ਟੋਕੜ ਗੱਬਣ ਹਰੇਕ ਤਰ੍ਹਾਂ ਦਾ ਹੀ ਮਾਲ ਹੁੰਦਾ ਵਾ ਇਹਨੇ ਕਟੀਆਂ ਖਰੀਦਣੀਆਂ ਝੋਟੀਆਂ ਖਰੀਦਣੀਆਂ ਜਾਂ ਟੋਕੜ ਗੱਬਣ ਹਰੇਕ ਤਰ੍ਹਾਂ ਦਾ ਮਾਲ ਹੁੰਦਾ ਤੁਸੀਂ ਇੱਥੋਂ ਖਰੀਦ ਕੇ ਲੈ ਜਾਇਆ ਕਰੋ ਕਿਉਂਕਿ ਨਹੀਂ ਵੱਡਣ ਵਾਲੇ ਚਲੀਆਂ ਜਾਂਦੀਆਂ ਤਾਂ ਕਿ ਇਹਨਾਂ ਦੀ ਜਾਨ ਬਚ ਸਕੇ ਤਾਂ ਇੱਥੋਂ ਖਰੀਦ ਕੇ ਲੈ ਜਾਇਆ ਕਰੋ ਤੇ ਬਾਕੀ ਜਿਹੜੇ ਵੇਚਦੇ ਉਹਨਾਂ ਨੂੰ ਬੇਨਤੀ ਆ ਵੀ ਵੱਡਣ ਵਾਲਿਆਂ ਨੂੰ ਨਾ ਵੇਚਿਆ ਕਰੋ ਰੱਖਣ ਵਾਲੇ ਬਹੁਤ ਭਰਾ ਗਏ ਕਰੇਜ ਬਹੁਤ ਆ ਹੁਣ ਕਟੀਆਂ ਝੋਟੀਆਂ ਪਾਲਣ ਦਾ ਯਾਰ ਰੱਖਣ ਵਾਲਿਆਂ ਨੂੰ ਦੇ ਦਿਆ ਕਰੋ ਇਹ ਮੈਸ ਨੰਬਰ ਵੀ ਆ ਗਿਆ ਹੈ। ਇੱਕ ਆ ਜਾਂਦੀ ਹੈ ਕਿ ਪੂਰੀ ਬਹੁਤ ਵਧੀਆ। ਦੇ ਦੋ ਇਹਨੂੰ। ਵੀਰ ਦਾ ਚੱਕਰ ਛੋਡੀਆਂ ਜਿਹੀਆਂ ਜਿੱਕਟੀਆਂ ਮਹਿੰਗੀਆਂ ਕਰਾਤੀਆਂ ਤੁਸੀਂ। ਮੈਂ ਇਹਨਾਂ ਦਾ ਤਾਂ ਠੀਕ ਕਰਿਆ। ਮੈਂ ਆਲਾ ਕਹਿੰਦਾ ਕਿ ਜਾ। ਵਾਕੇ ਇੱਧਰ ਕਟੀਆਂ ਦੇਖ ਸਕਦੇ ਹੋ ਬਾਈ ਕਾਫੀ ਲੈ ਕੇ ਇਹਦਾ ਵਪਾਰ ਦਾ ਕੰਮ ਆਗਾ। ਇਹ ਵਪਾਰ ਲਾਈਨ ਦੇ ਵਿੱਚ ਆ। untuk ਤਾਂ ਕੁਝ ਮੋਰ ਮਨਸਾ ਇੱਥੇ terbaki